ਇਹਨਾਂ ਨੇ ਜਿਹੜੀ ਕਰਤੂਤ ਕੀਤੀ ਸ਼ਹਿਰ ਦੇ ਵਿੱਚ ਇਹਨਾਂ ਨੇ ਇਸ ਮੋਟਰਸਾਈਕਲ 'ਤੇ ਦੋ ਸੀ ਅੱਗੇ-ਬੱਲੇ ਹੈਲਮਟ ਪਾਏ ਆ ਜਿਹਦੇ ਉੱਪਰ ਉਹ ਬੜੇ-ਬੜੇ ਕੰਡ ਜੇ ਲੱਗੇ ਆਂ ਔਰ ਸ਼ਹਿਰ ਦੇ ਵਿੱਚ ਇਹਨਾਂ ਨੇ ਸਟੰਟ ਮਾਰੇ ਆ ਸ਼ਹਿਰ ਦਾ ਜਿਹੜਾ ਮਾਹੌਲ ਆ ਉਹ ਇਹਨਾਂ ਨੇ ਖਰਾਬ ਕੀਤਾ ਇਹ ਤਾਂ ਤਾਂ ਉਹ ਜਿਹੜਾ ਦੂਸਰਾ ਮੋਟਰਸਾਈਕਲ ਆ ਉਹਦੇ ਪਿੱਛੇ ਵੀ ਆਪਾਂ ਪਾਏ ਛੜਨਾਉ ਵੀ ਨਹੀਂ ਗਾ ਇਹ ਕਹੇ ਕਿ ਨਹੀਂ ਇਸ ਕਰਕੇ ਹੁਣ ਤੁਸੀਂ ਕਹਿ ਨਹੀਂਓ ਕਿ ਉਹ ਮੈਂ ਨਹੀਂ ਸੀ ਤੁਸੀਂ ਨਹੀਂ ਸੀਗੇ ਪਰ ਤੁਸੀਂ ਆਪਣਾ ਮੋਟਰਸਾਈਕਲ ਕਿਸੇ ਨੂੰ ਕਿਉਂ ਦਿੱਤਾ ਜਿਸ ਬੰਦੇ ਨੂੰ ਤੁਸੀਂ ਜਾਣਦੇ ਨਹੀਂ ਜੇ ਤੁਸੀਂ ਉਸ ਬੰਦੇ ਨੂੰ ਜਾਣਦੇ ਨਹੀਂ ਤੁਸੀਂ ਕਿਉਂ ਦਿੱਤਾ ਕਿ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇਦਾਂ ਦੇ ਕੰਮ ਸ਼ਹਿਰ ਵਿੱਚ ਕਰਕੇ ਤੁਸੀਂ ਪੁਲਿਸ ਹੁਸ਼ਿਆਰਪੁਰ ਪੁਲਿਸ ਤੋਂ ਜਿਹੜੀ ਨਿਗਾਹ ਆ ਉਹ ਬਾਝੋਗੇ ਠੀਕ ਹੈ ਇਸ ਟਾਈਮ ਜਿਹੜੀ ਪੁਲਿਸ ਦੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਉਹਦੇ ਉੱਪਰ ਜਿਹੜੇ ਸਾਡੇ ਮੁਲਾਜ਼ਮ ਲੱਗੇ ਆ ਉਹਨਾਂ ਦੀ ਬਾਜ ਵਰਗੀ ਨਿਗਾਹ ਹਰ ਟਾਈਮ ਹੀ ਉਹ ਜਦੋਂ ਕਿ ਇਹ ਜੀ ਵੀਡੀਓ ਚੱਲਦੀ ਹੈ ਉਹ ਤੁਰੰਤ ਜਿਹੜੇ ਸਾਨੂੰ ਆਉਂਦੇ ਔਰ ਤੁਹਾਡੀ ਵੀਡੀਓ ਜਿਹੜੀ ਹੈ ਪੂਰੇ ਸ਼ਹਿਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਠੀਕ ਹੈ ਤੇ ਤੁਸੀਂ ਕਾਕਾ ਚਾਹੇ ਤੁਸੀਂ ਸੀਗੇ ਹੁਣ ਮੋਟਰ ਦੇ ਉੱਪਰ ਪਹਿਚਾਣ ਤੇ ਨਹੀਂ ਸੀਗੀ ਠੀਕ ਹੈ ਕਿ ਨਹੀਂ ਆ ਲੈ ਹੁਣ ਗਿਫਟ ਤੇਰਾ ਜਿਹੜਾ ਮੋਟਰਸਾਈਕਲ ਆ ਇਹ ਅਸੀਂ ਬੰਦ ਕਰ ਦਿੱਤਾ ਇਹ ਹੁਣ ਤਾਂ ਜਿੰਦਗੀ ਇਹਨੂੰ ਕਰਾ ਕੇ ਨਾ ਲੈਮੀਨੇਸ਼ਨ ਇਹਨੂੰ ਆਪਣੇ ਕੋਲ ਰੱਖੀ ਤੇ ਦੂਸਰਿਆਂ ਨੂੰ ਵੀ ਦੱਸੀ ਇਸ ਹਰਪੁਰ ਜ਼ਿਲ੍ਹੇ ਦੇ ਵਿੱਚ ਇਦਾਂ ਦਾ ਜਿਹੜਾ ਸਟੰਟ ਨਹੀਂ ਕਰਨਾ ਆਪਣੀ ਜਾਨ ਖਤਰੇ 'ਚ ਪਾਈ ਪਬਲਿਕ ਦੀ ਜਾਨ ਵੀ ਖਤਰੇ 'ਚ ਪਾਈ ਏ ਇਹੜਾ ਤੇਰਾ ਮੋਟਰਸਾਈਕਲ ਬੰਦ ਕਰ ਰਿਹਾ ਕਿਉਂਕਿ ਤੇਰਾ ਐਡਰੈਸ ਆ ਰਿਹਾ ਅਮਰਸਰ ਦਾ ਤੈਨੂੰ ਇਹ ਪਤਾ ਮੈਂ ਕੱਲ ਦਾ ਇਸ ਮੋਟਰਸਾਈਕਲ ਦੇ ਮਗਰ ਪਿਆ ਮੈਂ ਸਵੇਰੇ ਐਸ ਐਚਓ ਬੀ ਡਿਵੀਜ਼ਨ ਅਮਰਸਰ ਐਸ ਐਚਓ ਡੀ ਡਿਵੀਜ਼ਨ ਅਮਰਸਰ ਨੂੰ ਕਰਕੇ ਦੱਸਿਆ ਇੱਥੇ ਤੇਰਾ ਐਡਰੈਸ ਆ ਰਿਹਾ ਗੁਰੂ ਨਾਨਕ ਕਲੋਨੀ ਤਰਨਤਨ ਰੋਡ ਅਮਰਸਰ ਹਾਊਸ ਨੰਬਰ 82 ਉੱਥੇ ਵੀ ਆਪਾਂ ਫੋਰਸ ਆਪਣੀ ਟੀਮ ਜਿਹੜੀ ਹੈ ਭੇਜੀ ਹੈ ਕਿ ਸਾਨੂੰ ਉੱਥੋਂ ਪਰ ਅਗਸਤ ਦੌਰਾਨ 13 ਮੋਟਰਸਾਈਕਲ ਸਾਨੂੰ ਹੁਸ਼ਿਆਰਪੁਰ ਦੇ ਵਿੱਚੋਂ ਹੀ ਮਿਲ ਗਿਆ ਆਹ ਦਾ ਪੁੱਤ ਮੋਟਰਸਾਈਕਲ 13 ਕਰ ਦਿੱਤਾ ਬੰਦ ਇਹਦੇ ਕਾਗਜ਼ ਪੱਤਰ ਸਾਰੇ ਲਿਆ ਕੇ ਦਿਖਾ ਦੇਗਾ ਤੇ ਮੋਟਰਸਾਈਕਲ ਤੈਨੂੰ ਮਿਲ ਜਾਊਗਾ ਕਿ ਨਹੀਂ ਤੇ ਪੁੱਤੇ ਪੁਲਿਸ ਪ੍ਰਾਪਰਟੀ ਬਣ ਗਿਆ ਉਹ ਕਹਿੰਦਾ ਉਹ ਕਿਹੜਾ ਚੱਲਣਾ ਸੀ ਉਹ ਵੀ ਨਹੀਂ ਚੱਲਣਾ ਉਹਦਾ ਐਡਰੈਸ ਸਾਨੂੰ ਲੱਗ ਗਿਆ ਪਤਾ ਕਿ ਉਹ ਬੰਦਾ ਕੌਣ ਹੈ ਇਹ ਤੇ ਕੌਣ ਵੀ ਕਿ ਭੱਜੋ ਕਿਧਰ ਭਜਦੇ ਤੁਸੀਂ ਪੁੱਤ ਮਾਰੋ ਸਟੰਟ ਤਾਂ ساری ਜ਼ਿੰਦਗੀ ਪਤਾ ਲੱਗ ਜੂਗਾ ਕਿ ਕਿਦਾਂ ਸਟੱਟ ਮਾਰੀ ਆ ਤੁਹਾਨੂੰ ਪੁੱਤ ਪੁੱਤ ਕਰਕੇ ਸਮਝਾਈਦਾ ਕਿ ਬੇਟਾ ਸ਼ਹਿਰ ਦਾ ਮਾਹੌਲ ਨਹੀਂ ਘਰਾਉਦਾ ਇਹਨੂੰ ਮਹਿਸੂਸ ਹੋ ਰਿਹਾ ਤੇਰੀ ਗਲਤੀ ਹੈ ਹੈ ਜਾਓ ਇਹਨਾਂ ਨੂੰ ਘੱਟ ਦੇ ਇਹਨੂੰ ਘੱਟ ਰਾਮ ਚਲਾ ਕੇ ਤੀਸਰਾ ਇੰਕ ਰਹਿ ਹੈ ਇਹਨੂੰ ਪੁਲਿਸ ਰਣ ਜਾ ਕੇ ਬੰਦ ਕਰਾ ਦਿਓ ਹੋਜੀ ਵੜੀ ਲੈ ਜਿਓ ਕਟੋਂ ਲੈ ਗਿਓ ਸਲਾਮ ਨਾ ਖਾ ਮੈਂ ਵੀ ਆ ਪੁਲਿਸ ਤੇ